Jaja Vlogger ਦੇਖ ਰਹੇ ਮੇਰੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਅੱਜ ਬਾਬਾ ਜੀ ਇੱਕ ਗੱਲ ਸੁਣਾ ਰਹੇ ਸੀ ਮਕੈਨਿਕ ਦੀ, ਤੇ ਮੇਰੇ ਧਿਆਨ ਵਿੱਚ ਆਇਆ ਕਿ ਦੁਨੀਆ ਵਿੱਚ ਬਹੁਤ ਮਕੈਨਿਕ ਇਦਾਂ ਦੇ ਆ ਜਿਹੜੇ ਘੱਟ ਪੜ੍ਹੇ ਲਿਖੇ ਆ ਤੇ ਬਹੁਤ ਹੀ ਉਹਨਾਂ 'ਚ ਸਕਿੱਲ ਹੈਗੀ ਆ। ਬਾਬਾ ਜੀ ਦੱਸੋ, ਤੁਸੀਂ ਜਿਹੜੀ ਗੱਲ ਦੱਸਣ ਲੱਗੇ ਸੀ ਮੈਨੂੰ ਮਕੈਨਿਕ ਦੀ ਦੱਸਦੇ ਸੀ।
ਅੱਖਰ ਗਿਆਨ ਹੀ ਹੈ ਜੀ, ਅੱਖਰ ਗਿਆਨ ਹੀ ਆ।
ਹਾਂਜੀ।
ਜੇ ਤਾਂ ਉੱਦਾਂ ਕਹੋ ਵੀ ਦਿਮਾਗ ਦੀ ਆ, ਖੋਜ ਦੀ ਆ, ਉਹ ਜੋਧਾਪੁਰ 'ਚ ਆ।
ਜੀ। ਜੀ ਜੀ ਜੀ, ਉਹ ਤਾਂ ਗੱਲ ਸਹੀ ਹੈ।
ਅਤੇ ਇੱਦਾਂ ਹੀ ਸਾਡੇ ਪਿੰਡੋਂ ਹੀ ਮਿਸਤਰੀ ਸੀ, ਸੰਤੋਖ ਸਿੰਘ ਉਹਦਾ ਨਾਂ ਸੀ, ਅਤੇ ਮੇਰਾ ਖਿਆਲ ਮਸੀਂ ਤੀਜੀ ਜਾਂ ਚੌਥੀ ਪੜ੍ਹਿਆ ਹੋਇਆ ਸੀ।
ਜੀ। ਅੱਛਾ ਜੀ।
ਵੱਧ ਤੋਂ ਵੱਧ ਦੱਸਿਆ ਵਾ।
ਕਿਆ ਬਾਤ ਆ।
ਅਤੇ ਟਾਂਡੇ ਕਾਲਜ ਉਦੋਂ ਅਸੀਂ ਪੜ੍ਹਦੇ ਸੀਗੇ ਉੱਥੇ ਸਕੂਲੇ, ਅਤੇ ਉਸੇ ਬਿਲਡਿੰਗ 'ਚ ਕਾਲਜ ਸੀ।
ਠੀਕ। ਜੀ। ਠੀਕ ਹੈ ਜੀ।
ਅਤੇ ਉੱਥੇ ਗੈਸਾਂ ਬਣਾਉਣ ਲਈ ਪਲਾਂਟ ਲਗਾਇਆ ਸੀ।
ਠੀਕ ਹੈ।
ਉਹ ਕਿਸੇ ਗੱਲੋਂ ਕੰਮ ਕਰਨੋਂ ਹਟ ਗਿਆ।
ਹੂੰ ਹੂੰ
ਤਾਂ ਪ੍ਰੋਫੈਸਰ ਗੱਲਾਂ ਕਰਦੇ ਸੀਗੇ ਵੀ ਕੋਈ ਕਾਰੀਗਰ ਕਿੱਥੋਂ ਲੱਭੂਗਾ।
ਹੂੰ। ਅੱਛਾ ਜੀ।
ਤਾਂ ਮੈਂ ਉਹਨੂੰ ਉੱਦਾਂ ਹੀ ਦੇਖਿਆ ਸੀ ਵੀ ਜਿਹੜਾ ਕੋਈ ਨਵਾਂ ਕੰਮ ਦੇਖਦਾ ਉਹ ਕਰ ਲੈਂਦਾ।
ਹੂੰ।
ਤੇ ਮੈਂ ਹੀ ਉਹਨੂੰ ਕਿਹਾ ਵੀ ਉਹ ਦੇਖ, ਅਤੇ ਉਹ ਥੋੜ੍ਹਾ ਝਿਜਕਿਆ।
ਅੱਛਾ ਜੀ।
ਮੈਂ ਉਹ ਕੰਮ ਮੈਂ ਆਪੇ ਸਾਂਭ ਲਊਂਗਾ, ਬਾਕੀ ਦੇਖ ਜੇ ਚੱਲ ਪਿਆ।
ਹੂੰ ਹੂੰ ਹੂੰ। ਠੀਕ ਆ।
ਉਹਨੇ ਉਹ ਨਟ ਬੋਲਟ ਖੋਲ੍ਹੇ ਅਤੇ ਪਲਾਂਟ ਚੱਲ ਪਿਆ।
ਹੂੰ ਹੂੰ ਹੂੰ। ਅੱਛਾ ਜੀ, ਕਿਆ ਬਾਤ ਆ।
ਅਤੇ ਉਹ ਮੈਂ ਉਹਨਾਂ ਨੂੰ ਦੱਸਿਆ ਵੀ ਇਹ ਸੁਣਦਾ ਸੁਣਦਾ ਹੈ ਨਹੀਂ ਇਹਨੂੰ।
ਉੱਦਾਂ ਹੀ ਦੱਸਿਆ ਤੁਸੀਂ?
ਉਹ ਉਹ ਕਹਿੰਦਾ ਜੋ ਸੀ ਵੀ ਮੈਂ ਉਹਨਾਂ ਪੜ੍ਹਿਆ ਲਿਖਿਆ ਜਾ ਕੇ ਕੀ ਕਰੂੰਗਾ।
ਅੱਛਾ, ਉੱਦਾਂ ਹੀ ਕਿਹਾ, ਠੀਕ ਆ। ਅੱਛਾ ਜੀ, ਅੱਛਾ, ਠੀਕ ਆ, ਠੀਕ।
ਇੱਦਾਂ ਕਾਫੀ ਦੇਖੇ ਆ ਮੈਂ।
ਹਾਂਜੀ।
ਮੇਰੇ ਹਿਸਾਬ ਨਾਲ ਜੀ ਅਸੀਂ ਕਿਸੇ ਦੇ ਗੁਣਾਂ ਵੱਲ ਦੇਖੀਏ, ਔਗਣਾਂ ਵੱਲ ਨਾ ਦੇਖੀਏ।
ਨਹੀਂ, ਉਹ ਤਾਂ ਤੁਹਾਡੀ ਗੱਲ ਸਹੀ। ਦੇਖੋ ਜਿੱਦਾਂ ਉੱਥੇ ਕਿਹਾ ਕਿਹਨੇ ਸੀਗਾ ਤੁਹਾਨੂੰ ਉਹ ਕਿ ਵੀ ਮਤਲਬ ਕਿ ਅਗਰ ਕੋਈ ਜਾਣਕਾਰ ਹੈਗਾ ਤਾਂ ਦੱਸੋ?
ਜਿਹੜੇ ਪ੍ਰੋਫੈਸਰ ਉੱਥੇ ਸੀਗੇ ਸਾਇੰਸ ਦੇ ਕਾਲਜ ਦੇ।
ਪ੍ਰੋਫੈਸਰ ਸੀਗੇ ਜਿਹੜੇ ਉਹਨਾਂ ਨੇ, ਤੇ ਜਿਹੜੇ ਉੱਦਾਂ ਮਕੈਨਿਕ ਦੇਖਣ ਵਾਲੇ ਸੀਗੇ ਉਹਨਾਂ ਨੂੰ ਕਿਤੇ ਦੂਰੋਂ ਬੁਲਾਉਣਾ ਪੈਣਾ ਸੀ ਮੈਨੂੰ ਲੱਗਦਾ, ਹੈ ਨਾ?
ਹਾਂ ਹਾਂ,
ਅੱਛਾ ਅੱਛਾ ਅੱਛਾ, ਠੀਕ ਆ।
ਉਹਨਾਂ ਨੂੰ ਇਹ ਕਹਿ ਤਾ ਵੀ ਬੜਾ ਲਾਇਕ ਆ, ਵੀ ਦੇਖਦੇ ਹਾਂ, ਵੀ ਤੂੰ ਬੋਲੀ ਨਾ।
ਅੱਛਾ ਜੀ। ਤੇ ਮਕੈਨਿਕ ਨੂੰ ਕੀ ਕਿਹਾ ਸੀ ਤੁਸੀਂ? ਅੱਛਾ ਅੱਛਾ। ਉੱਦਾਂ ਬਾਬਾ ਜੀ ਮੈਂ ਇੱਕ ਦੇਖਿਆ ਇਹੋ ਕਿ ਬਹੁਤ ਸਾਰੇ ਜਿਹੜੇ ਮਕੈਨਿਕ ਆ ਨਾ, ਚਾਹੇ ਉਹ ਜਿੱਦਾਂ ਕੋਈ ਟੂ ਵੀਲਰ ਦੇ ਜਾਂ ਫੋਰ ਵੀਲਰ ਦੇ ਮਕੈਨਿਕ ਹੋਣ, ਉਹ ਕਈ ਬਹੁਤੇ ਘੱਟ ਪੜ੍ਹੇ ਲਿਖੇ ਹੁੰਦੇ, ਪਰ ਸਕਿੱਲ ਬਹੁਤ ਹੁੰਦੀ ਉਹਨਾਂ ਦੇ ਅੰਦਰ, ਹੈ ਨਾ?
ਹਾਂਜੀ, ਹਾਂ ਹਾਂ ਹਾਂ, ਹੁੰਦੀ ਹੈ।
ਉਹ ਗੱਡੀ ਦੀ ਆਵਾਜ਼ ਤੋਂ ਹੀ ਪਤਾ ਕਰ ਲੈਂਦੇ ਆ ਉਹ ਕਿ ਇਹ 'ਚ ਇਹ ਪ੍ਰੋਬਲਮ ਆ।
ਔਰ ਹਾਂ, ਉਹ ਤੋਂ ਇੱਥੇ ਇਹਦੀ ਗੱਲ ਹੈ ਜੀ, ਉਹ ਸ਼ਾਇਦ ਬੈਂਚਾਂ ਦੇ ਸੀ ਸੈਂਕਸ਼ਨ ਡੀਜ਼ਲ ਵਰਕਸ, ਉਹ ਵੀ ਉੱਥੇ ਸੀ ਟਾਂਡੇ ਹੀ।
ਅੱਛਾ ਜੀ। ਅੱਛਾ ਜੀ। ਟਾਂਡੇ। ਅੱਛਾ ਜੀ।
ਅਤੇ ਉਦੋਂ ਕੋ ਟਰੈਕਟਰ ਜੀ ਸਕਾਟ ਨਵੇਂ ਆਏ ਸੀ।
ਅੱਛਾ ਜੀ।
ਉਹਨਾਂ ਦਾ ਬਜ਼ੁਰਗ ਕਹਿੰਦਾ ਵੀ ਇਹ ਧੂੰਆਂ ਕਿਉਂ ਆਉਂਦਾ ਹੈ?
ਅੱਛਾ ਜੀ। ਹੂੰ ਹੂੰ।
ਉਹਨਾਂ ਦੇ ਜਿਹੜਾ ਕੋਈ ਆਇਆ ਸੀ ਇੰਜੀਨੀਅਰ, ਉਦੋਂ ਉੱਦਾਂ ਹੀ ਡੈਮੋ ਲਈ ਲਿਆਇਆ, ਉਹ ਦਿਖਾਲਦੇ ਹੈ ਨਹੀਂ ਹੁੰਦੇ ਸੀ।
ਠੀਕ ਹੈ, ਠੀਕ। ਹਾਂਜੀ ਹਾਂਜੀ ਹਾਂਜੀ।
ਅਤੇ ਕਹਿੰਦਾ ਵੀ ਤੂੰ ਮੈਨੂੰ ਇਹ ਦੱਸ ਵੀ ਇਹ ਧੂੰਆਂ ਕਿਉਂ ਆਉਂਦਾ ਹੈ, ਵੀ ਕਿੱਥੋਂ ਆਉਂਦਾ ਇਹ?
ਹੂੰ, ਅੱਛਾ ਜੀ। ਹਾਂ, ਤੇ ਫਿਰ?
ਫਿਰ ਮੈਂ ਦੇਖਿਆ ਵੀ ਦੇਖ ਲਓ ਕਿੰਨਾ ਬਜ਼ੁਰਗ ਦਾ ਹੈਗਾ ਦਿਮਾਗ, ਵੀ ਉਹਨੂੰ ਪੁੱਛ ਪਿਆ, ਉਹ ਤੋਂ ਕੋਈ ਜਵਾਬ ਨਹੀਂ ਆਇਆ।
ਅੱਛਾ, ਇੰਜੀਨੀਅਰ ਕੋਲੋਂ ਕੋਈ ਜਵਾਬ ਨਹੀਂ ਆਇਆ ਜਿਹੜਾ ਉੱਥੇ ਲੱਗਾ ਸੀਗਾ, ਹੈ? ਹਾਂ। ਉਹਦਾ ਬਾਬਾ ਜੀ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਇਦਾਂ ਦੇ ਮਕੈਨਿਕ ਦੇਖੇ ਹੋਣੇ ਜਿਹੜੇ ਘੱਟ ਪੜ੍ਹੇ ਲਿਖੇ ਆ ਤੇ ਬਹੁਤ ਸਕਿੱਲਫੁੱਲ ਆ।
ਹਾਂਜੀ, ਬਹੁਤ ਦੇਖੇ, ਬਹੁਤ ਦੇਖੇ ਜੀ, ਬਹੁਤ ਦੇਖੇ।
ਅੱਛਾ ਜੀ।
ਹਾਂ, ਆ ਵੀ ਬਹੁਤਿਆਂ ਨੂੰ ਕੋਈ ਨਾ ਕੋਈ ਨਸ਼ਾ ਜ਼ਰੂਰ ਲੱਗਾ।
ਹਾਂ, ਆਹ ਤੁਸੀਂ ਗੱਲ ਬੜੀ ਵਧੀਆ ਦੱਸੀ ਇੱਕ। ਚਲੋ ਵਧੀਆ, ਮੈਂ ਉਸ ਹਿਸਾਬ ਨਾਲ ਨਹੀਂ ਕਹਿੰਦਾ ਵਧੀਆ ਆ, ਹੈ ਤਾਂ ਮਾੜੀ ਗੱਲ ਆ ਇਹ ਕਿ ਵੀ ਨਸ਼ਾ ਲੱਗਾ ਆ। ਇਹ ਗੱਲ ਮੈਂ ਦੇਖੀ ਆ ਬਾਬਾ ਜੀ।
ਹਾਂ
ਇੱਕ ਇੱਥੇ ਬੁਲਟ ਦਾ ਮਕੈਨਿਕ ਆ ਟਾਂਡਾ ਉੜਮੁੜ 'ਚ, ਉਹਨੂੰ ਨਸ਼ੇ ਨੇ ਖਾ ਲਿਆ ਜੀ, ਪਰ ਉਹ ਕਹਿੰਦੇ ਉਹਦੇ ਵਰਗਾ ਕੋਈ ਕਾਰੀਗਰ ਹੀ ਹੈ ਨਹੀਂ ਸੀਗਾ।
ਹਾਂਜੀ, ਹਾਂ, ਸਹੀ ਹੈ, ਸਹੀ।
ਐਦਾਂ ਮੈਂ ਕਈਆਂ ਬਾਰੇ ਸੁਣਿਆ। ਬਾਬਾ ਜੀ, ਕਾਰਨ ਕੀ ਹੁੰਦਾ ਆ ਵੀ?
ਕਾਰਨ ਮੈਨੂੰ ਲੱਗਦਾ ਜੀ ਭੰਗ ਬਾਰੇ ਤਾਂ ਕਹਿੰਦੇ ਆ ਵੀ ਮਨ ਜਿਹੜਾ ਆ ਉਹ ਇਕਾਗਰ ਜਿਹਾ ਹੋ ਜਾਂਦਾ ਉਹਦੇ ਨਾਲ, ਪਰ ਮੇਰੇ ਹਿਸਾਬ ਨਾਲ ਥੋੜ੍ਹੀ ਕਰ ਲਵੇ ਤਾਂ ਭਾਵੇਂ ਕਰ ਲਵੇ, ਐਕਸੈਸ ਮਾੜੀ ਆ।
ਜੀ ਜੀ ਜੀ। ਹੂੰ ਹੂੰ। ਨਹੀਂ, ਮੈਨੂੰ ਬਾਬਾ ਜੀ ਇਦਾਂ ਕੁਝ ਮਹਿਸੂਸ ਹੁੰਦਾ ਹੈ ਕਿ ਵੀ ਕੁਝ ਘਰ ਦੇ ਹਾਲਾਤ ਜਾਂ ਕੁਝ ਇਦਾਂ ਦੀ ਸੱਟ ਵੱਜਦੀ ਆ ਜਿਹੜੇ ਇਸ ਪਾਸੇ ਨੂੰ ਚੱਲ ਪੈਂਦੇ ਆ, ਇੰਨੇ ਜਿਹੜੇ ਸਕਿੱਲਫੁੱਲ ਬੰਦੇ ਹੁੰਦੇ ਆ, ਜਾਂ ਉਹ ਉਹਨਾਂ ਨੂੰ ਪਤਾ ਹੀ ਨਹੀਂ ਵੀ ਆਪਣੇ ਸਕਿੱਲ ਹੀ ਨਹੀਂ ਪਛਾਣ ਪਾਉਂਦੇ।
ਚੱਲ ਪੈਂਦੇ ਸਕਿੱਲ। ਹਾਂ,
ਇਹ ਤਾਂ ਮੈਂ ਗੱਲ ਦੇਖੀ। ਹੋਰ ਕੋਈ ਬਾਬਾ ਜੀ ਤੁਸੀਂ ਆਪਣੇ ਪਿੰਡ ਦੇ ਆਲੇ ਦੁਆਲੇ ਕੋਈ ਖਾਸ ਮਕੈਨਿਕ ਦੇਖਿਆ ਹੋਵੇ ਇਦਾਂ ਦਾ?
ਕਾਫੀ ਦੇਖੇ ਜੀ ਮੈਂ ਆਪਣੀਆਂ ਬੇਲੀ ਦੀਆਂ ਮੋਟਰਾਂ ਦੇ ਮਕੈਨਿਕ ਦੇਖੇ ਆ, ਉਹ ਕੱਢ ਇੱਦਾਂ ਦਾ ਕੱਢ ਲੈਂਦੇ ਆ।
ਹਾਂਜੀ। ਅੱਛਾ ਜੀ।
ਹਾਂ
ਚਲੋ, ਸਾਡਾ ਵੀਡੀਓ ਬਣਾਉਣ ਦਾ ਇਹ ਮਕਸਦ ਸੀਗਾ ਕਿ ਜਿਹੜੀ ਬਾਬਾ ਜੀ ਨੇ ਇੱਕ ਗੱਲ ਦੱਸੀ ਕਿ ਤੁਹਾਨੂੰ ਇਹ ਦੱਸਿਆ ਜਾਵੇ ਕਿ ਅੱਖਰ ਗਿਆਨ ਹੀ ਜ਼ਰੂਰੀ ਨਹੀਂ ਹੈਗਾ।
ਹਾਂ, ਬਾਕੀ ਜਿਸ ਬੰਦੇ 'ਚ ਗੁਣ ਆ ਉਹਦੇ 'ਚ ਔਗਣ ਵੀ ਹੋ ਸਕਦੇ ਆ।
ਤੇ ਜੀ
ਅਸੀਂ ਉਹਦੇ ਗੁਣਾਂ ਵੱਲ ਦੇਖੀਏ, ਔਗਣਾਂ ਵੱਲ ਨਾ ਦੇਖੀਏ।
ਜੀ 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 ਜੀ। ਨਹੀਂ ਚਲੋ, ਬਹੁਤ ਵਧੀਆ ਇਹ ਗੱਲ ਦੱਸੀ। ਐਦਾਂ ਦੇ ਦੁਨੀਆ ਦੇ ਵਿੱਚ ਬਹੁਤ ਬੰਦੇ ਬੈਠੇ ਹੋਏ ਆ ਤੇ ਉਹਨਾਂ ਨੂੰ ਘੱਟ ਨਹੀਂ ਸਮਝਣਾ ਚਾਹੀਦਾ ਜੇ ਉਹਨਾਂ ਨੇ ਸਟੱਡੀ ਨਹੀਂ ਕੀਤੀ।
ਹਾਂ ਹਾਂ
ਮੇਰੇ ਵੀ ਬਹੁਤ ਜਾਣਕਾਰ ਆ ਜਿਹੜੇ ਘੱਟ ਪੜ੍ਹੇ ਲਿਖੇ ਆ, 8 8 9 9 10 10 ਕਲਾਸਾਂ ਕੀਤੀਆਂ ਆ, ਪਰ ਚੰਗੇ ਚੰਗੇ ਭਲੇ ਬਾਬਾ ਜੀ ਪੜ੍ਹੇ ਲਿਖੇ ਬੰਦੇ ਨਾਲੋਂ ਜ਼ਿਆਦਾ ਦਿਮਾਗ ਰੱਖਦੇ ਉਹ।
ਹਾਂ, ਬਿਲਕੁਲ।
ਉਹਨਾਂ ਨੂੰ ਲੋਕੀ ਸਲਾਹਾਂ ਲਈ ਬੁਲਾਉਂਦੇ ਆ।
ਹਾਂ।
ਤੇ ਇਸ ਲਈ ਕਦੀ ਵੀ ਕਿਸੇ ਨੂੰ ਪੜ੍ਹਾਈ ਦੇ ਬੇਸ ਤੇ ਕਦੀ ਵੀ ਇਹ ਨਹੀਂ ਨਾਪਣਾ ਚਾਹੀਦਾ, ਮਾਪਣਾ ਚਾਹੀਦਾ ਜਾਂ ਆਂਕਣਾ ਚਾਹੀਦਾ ਕਿ ਉਹ ਸਕਿੱਲਫੁੱਲ ਹੋਊਗਾ, ਇਹਨੂੰ ਅਕਲ ਜ਼ਿਆਦਾ ਆ ਪੜ੍ਹੇ ਵਾਲੇ ਨੂੰ। ਤੇ ਚਲੋ, ਬਹੁਤ ਵਧੀਆ ਬਾਬਾ ਜੀ, ਧੰਨਵਾਦ ਜੀ, ਬਹੁਤ ਸੋਹਣੀ ਗੱਲ ਲੱਗੀ ਇਹ ਜਾਣ ਕੇ। ਮੇਰੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੇ ਨੈਕਸਟ ਵਲੌਗ ਵਿੱਚ ਮਿਲਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।